ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੀਆਂ ਭੈਣਾਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਆ। ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ, ਲੰਬੀਆਂ ਉਮਰਾਂ ਕਰੇ। ਅੱਜ ਆਪਾਂ ਨਵਾਂ ਬਲੌਗ ਲੈ ਕੇ ਹਾਜ਼ਰ ਹੋਏ ਆ, ਤਦ ਤੱਕ ਲਈ ਬਣੇ ਰਹੋ ਸਾਡੀ ਵੀਡੀਓ ਦੇ ਨਾਲ। ਤੇ ਅੱਜ ਆਪਾਂ ਬਣਾਉਣੇ ਆ ਆਹਾ ਬੈਂਗਣ ਸੀਗੇ ਜੀ, ਬੈਂਗਣਾਂ ਦੀ ਸਬਜ਼ੀ ਵਿੱਚ ਮਟਰ ਪਾ ਕੇ। ਆਹ ਚੈੱਕ ਕਰ ਸਕਦੇ ਹੋ ਸਾਰਾ ਮਟੀਰੀਅਲ। ਤੇ ਗੈਸ ਆਪਾਂ ਪਹਿਲਾਂ ਲਾ ਕੇ ਰੱਖ ਲਿਆ। ਆਹ ਚੈੱਕ ਕਰੋ ਸਾਰੀਆਂ ਚੀਜ਼ਾਂ।
ਬੈਂਗਣ, ਮਟਰ, ਹਨਾ ਅੰਮਾ? ਆਹ ਕੀ ਆ?
ਅਦਰਕ, ਲਸਣ।
ਅਦਰਕ, ਲਸਣ, ਮਿਰਚਾਂ, ਜੀਰਾ, ਧਨੀਆ ਤੇ ਪਿਆਜ਼।
ਜੀਰਾ।
ਹੁਣ ਮੰਮਾ ਨੇ
ਆਪਾਂ ਲੋੜ ਅਨੁਸਾਰ ਤੇਲ ਪਾ ਲਿਆ ਤੇ ਗੈਸ ਆਪਾਂ ਪਹਿਲਾਂ ਹੀ ਬਾਲ ਲਿਆ ਸੀਗਾ। ਤੇ ਹੁਣ ਆਪਾਂ ਨਾ ਇਹਦੇ ਵਿੱਚ ਪਿਆਜ਼ ਪਾਉਣੇ ਆ, ਪਿਆਜ਼ ਭੁੰਨਾਂਗੇ। ਲਓ ਜੀ, ਹੁਣ ਆਪਾਂ ਪਿਆਜ਼ ਆਪਣੇ ਨਾ ਥੋੜ੍ਹੇ ਜਿਹੇ ਬਰਾਊਨ ਕਲਰ ਦੇ ਹੋ ਗਏ ਨੇ ਤੇ ਇਹਦੇ ਵਿੱਚ ਆਪਾਂ ਅਦਰਕ ਤੇ ਲਸਣ ਪਾਵਾਂਗੇ। ਅਦਰਕ ਤੇ ਲਸਣ ਕੱਟਿਆ ਹੋਇਆ, ਵਿੱਚ ਇਹ ਪਾ ਦਾਂਗੇ ਤੇ ਥੋੜ੍ਹਾ ਜੀਰਾ ਵਿੱਚ ਭੁੱਜੀ ਜੂ। ਉੱਪਰ ਚੈੱਕ ਕਰ ਸਕਦੇ ਹਾਂ। ਬੰਦ। ਹਾਂ। ਲਓ ਜੀ, ਲਸਣ ਅਦਰਕ ਭੁੱਜ ਕੇ ਹੁਣ ਆਪਾਂ ਨਾ ਇਹਦੇ ਵਿੱਚ ਪਹਿਲਾਂ ਆਹ ਪਾ ਦਾਂਗੇ ਬੈਂਗਣ। ਇਹ ਲੰਬੀ ਬੈਂਗਣੀ ਸੀਗੀ, ਇਹ ਤੋਂ ਆਪਾਂ ਨਾ ਉੱਪਰੋਂ ਛਿੱਲ ਲਈ, ਛਿੱਲ ਕੇ ਡੰਡੀਆਂ ਵਿੱਚੇ ਪਾ ਤੀਆਂ ਕੱਟ ਕੇ। ਇਹਨੂੰ ਆਪਾਂ ਪਹਿਲਾਂ ਭੁੰਨਾਂਗੇ।
ਤੇ ਵਿੱਚ ਆਪਾਂ ਪਾ ਦਾਂਗੇ ਹਰੀਆਂ ਮਿਰਚਾਂ ਕੱਟੀਆਂ ਹੋਈਆਂ। ਦੇਖੋ, ਚੈੱਕ ਕਰ ਸਕਦੇ। ਤੇ ਆਹ ਮਟਰ ਧੋਤੇ ਹੋਏ ਨੇ, ਵਿੱਚ ਆਪਾਂ ਮਟਰ ਪਾ ਦਾਂਗੇ। ਹਜੇ ਆਪਾਂ ਇਹਨੂੰ ਭੁੰਨਾਂਗੇ ਚੰਗੀ ਤਰ੍ਹਾਂ। ਇਸ ਤਰ੍ਹਾਂ ਢੱਕ ਦਿੰਦੇ ਹਾਂ ਥੋੜ੍ਹਾ ਟਾਈਮ। ਆਪਾਂ ਇਹਨੂੰ ਢੱਕ ਦਿੰਦੇ ਹਾਂ ਥੋੜ੍ਹਾ ਟਾਈਮ। ਹੁਣ ਆਪਾਂ ਢੱਕਣ ਚੱਕ ਕੇ ਦੇਖਦੇ ਹਾਂ ਕਿ ਕੀ ਬਣਦਾ ਇਹਦਾ। ਚੈੱਕ ਕਰੋ ਤੁਸੀਂ, ਇਹਨੂੰ ਆਪਾਂ ਪਾਣੀ ਬਿਲਕੁਲ ਨਹੀਂ ਦਿਖਾਉਣਾ ਹੈਗਾ। ਵੀ ਜਿਵੇਂ ਕਰੇਲੇ ਤੜਕਦੇ ਆ ਨਾ, ਉਸ ਤਰ੍ਹਾਂ ਆਪਾਂ ਬੈਂਗਣ ਤੇ ਮਟਰ ਭੁੰਨੇ ਨੇਗੇ, ਉਸ ਤਰੀਕੇ ਨਾਲ ਭੁੰਨੇ ਆ। ਇਹ ਬਿਲਕੁਲ ਬਣ ਕੇ ਤਿਆਰ ਹੋ ਗਏ। ਚੈੱਕ ਕਰੋ, ਇਹ ਕਿੰਨਾ ਬੜਾ ਵਧੀਆ ਕਲਰ ਬਣਿਆ ਇਹਦਾ। ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਲੂਣ ਮਿਰਚ। ਲੂਣ ਮਿਰਚ ਆਪਾਂ ਸਵਾਦ ਅਨੁਸਾਰ ਪਾ ਸਕਦੇ ਹਾਂ। ਥੋੜ੍ਹਾ ਨਮਕ ਪਾ ਲਿਆ ਤੇ ਲਾਲ ਮਿਰਚ ਪਾ ਲਈ, ਹਲਦੀ ਪਾ ਲਈ, ਤੇ ਮਸਾਲਾ, ਗਰਮ ਮਸਾਲਾ ਪਾ ਲਿਆ। ਪਾਣੀ ਦਾ ਆਪਾਂ ਇੱਕ ਤੁਪਕਾ ਵੀ ਨਹੀਂ ਪਾਇਆ ਇਹਦੇ ਵਿੱਚ, ਬਸ ਤੇਲ ਦੇ ਵਿੱਚ ਹੀ ਭੁੰਨੇ ਆ। ਬਣਾ ਕੇ ਦੇਖੋ ਕਿੰਨੀ ਵਧੀਆ ਬਣਦੀ ਆ। ਤੇ ਇਹਦੇ ਵਿੱਚ ਆਪਾਂ 2 ਚਮਚ ਕਰੀਮ ਦੇ ਪਾਵਾਂਗੇ। ਬਣਾ ਕੇ ਦੇਖਿਓ, ਉਂਗਲੀਆਂ ਚੱਟਦੇ ਰਹਿ ਜਾਓਗੇ ਵੀ ਕਿੰਨੀ ਵਧੀਆ ਬਣੂ। ਬਹੁਤ ਟੇਸਟੀ ਬਣਦੀ ਆ।
ਲਓ ਜੀ, ਚੈੱਕ ਕਰਕੇ ਦੇਖੋ। ਉੱਪਰ ਆਪਾਂ ਧਨੀਆ ਧੋ ਕੇ ਰੱਖਿਆ ਹੋਇਆ ਸੀ, ਇਹ ਤੇ ਧਨੀਆ ਪਾ ਦਾਂਗੇ। ਇੱਕ ਨਵੇਂ ਤਰੀਕੇ ਦੀ ਉਹ ਸਬਜ਼ੀ ਬਣ ਜੂਗੀ। ਤੁਸੀਂ ਖਾ ਕੇ ਦੇਖਿਓ, ਬਣਾ ਕੇ ਦੇਖੋ ਮੇਰੀਆਂ ਭੈਣਾਂ, ਜਿਹਨੂੰ ਵੀ ਜੀ ਕਰਦਾ ਬਣਾਇਓ ਤੇ ਨਾਲੇ ਖਾ ਕੇ ਦੱਸਿਓ ਵੀ ਕਿੱਦਾਂ ਦੀ ਬਣਦੀ ਆ। ਤੁਹਾਨੂੰ ਆਪਾਂ ਚੈੱਕ ਕਰਾਉਂਦੇ ਹਾਂ ਹੁਣ ਪਾ ਕੇ ਕੌਲੀ 'ਚ। ਲਓ ਜੀ, ਇਹਦਾ ਕਲਰ ਦੇਖੋ, ਚੈੱਕ ਕਰ ਸਕਦੇ ਹੋ ਕਿੰਨਾ ਵਧੀਆ। ਦੇਖੋ ਜੀ, ਕਿੰਨੀ ਵਧੀਆ ਬਣ ਕੇ ਸਬਜ਼ੀ ਤਿਆਰ ਹੋਈ ਆ। ਜਿਹਨੇ ਜਿਹਨੇ ਖਾਣੀ ਆ, ਆਓ ਮੇਰੀਆਂ ਭੈਣਾਂ, ਛਕੋ ਆ ਕੇ ਤੇ ਨਾਲੇ ਦੱਸਿਓ ਕਮੈਂਟ ਕਰਕੇ ਵੀ ਕਿੱਦਾਂ ਦੀ ਬਣੀ ਆ। ਚਲੋ ਜੀ, ਹੁਣ ਆਪਣੀ ਸਬਜ਼ੀ ਬਣ ਕੇ ਹੋ ਗਈ ਤਿਆਰ ਤੇ ਅੱਜ ਆਪਾਂ ਅੱਜ ਦਾ ਵਲੌਗ ਕਰਦੇ ਹਾਂ ਇੱਥੇ ਸਮਾਪਤ। ਜਿਹੜੀਆਂ ਵੀ ਮੇਰੀਆਂ ਭੈਣਾਂ ਮੈਨੂੰ, ਬੱਚੀਆਂ ਮੈਨੂੰ ਬਹੁਤ ਬਹੁਤ ਪਿਆਰ ਕਰਦੀਆਂ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਮੈਂ। ਤੇ ਸੋਹਣੇ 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 ਕਮੈਂਟ ਕਰਿਆ ਕਰੋ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਆ ਜੀ। ਸਾਡੀ ਵੀਡੀਓ ਦਾ ਨਾਂ ਆ cheema niwas video. ਜਿਹੜੀਆਂ ਨਵੀਆਂ ਜੁੜੀਆਂ ਨੇ, ਉਹ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਆ ਕਰੋ। ਸਤਿ ਸ੍ਰੀ ਅਕਾਲ ਜੀ।